ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਹੁਣ ਆਹ ਜਿਹੜੀ ਰੁੱਤ ਹੈ ਇਹੋ ਜਿਹੀ ਹੋ ਗਈ ਆ ਵੀ ਜਿਹੜੀ ਕੋਈ ਵੀ ਆਪਣੇ ਕੋਲੇ ਦਾਲ ਸਬਜ਼ੀ ਨਹੀਂ ਰਹਿ ਜਾਂਦੀ ਗੀ। ਰੋਜ਼ ਰੋਜ਼ ਜਿਹੜੀ ਉਹ ਤਾਂ ਨਾ ਤਾਂ ਦਾਲ ਹੀ ਬਣਾਈ ਜਾਂਦੀ ਹੈ, ਨਾ ਰੋਜ਼ ਰੋਜ਼ ਕੋਈ ਸਬਜ਼ੀ ਹੈਗੀ। ਜਿਹੜੀ ਸਬਜ਼ੀਆਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ, ਬਹੁਤ ਜ਼ਿਆਦਾ ਜਿਹੜੀਆਂ ਮਹਿੰਗੀਆਂ ਹੋ ਗਈਆਂ ਸਬਜ਼ੀਆਂ। ਮੀਂਹ ਦਾ ਕਰਕੇ ਸਬਜ਼ੀ ਕੋਈ ਨਹੀਂ ਰਹਿ ਗਈ ਗੀ ਆਪਣੇ ਕੋਲੇ। ਤੇ ਅੱਜ ਆਪਣੇ ਵੀ ਕੋਈ ਸਬਜ਼ੀ ਨਹੀਂ ਸੀ ਬਣਾਉਣ ਨੂੰ, ਤੇ ਆਪਾਂ ਸੋਚਿਆ ਵੀ ਆਪਾਂ ਹਰੀਆਂ ਮਿਰਚਾਂ ਤੇ ਪਿਆਜ਼ ਆ, ਇਹ ਆਪਾਂ ਸਬਜ਼ੀ ਬਣਾਉਂਦੇ ਹਾਂ ਤੇ ਨਾਲੇ ਤੁਹਾਨੂੰ ਦੱਸ ਦਿੰਦੇ ਹਾਂ। ਬਹੁਤ ਜਿਹੜਾ ਵੀ ਸੌਖਾ ਤਰੀਕਾ ਤੇ ਆਮ ਹੀ ਜਿਹੜੇ ਘਰੇ ਪਿਆਜ਼ ਵੀ ਹੁੰਦੇ ਆ, ਦੋ ਚਾਰ ਹਰੀਆਂ ਮਿਰਚਾਂ ਵੀ ਆਪਣੇ ਘਰੇ ਪਈਆਂ ਹੁੰਦੀਆਂ, ਇਹੀ ਆਪਾਂ ਸਬਜ਼ੀ ਹੈ ਜਿਹੜੀ ਥੋੜ੍ਹੀ ਜਿਹੀ ਬਣਾ ਲਾਂਗੇ ਹੁਣ ਰਾਤ ਵਾਸਤੇ। ਸੁਬਾਹ ਫਿਰ ਆਪਾਂ ਕੜ੍ਹੀ ਬਣਾ ਲਾਂਗੇ ਜਾਂ ਕੁਛ ਹੋਰ ਦੇਖ ਲਾਂਗੇ, ਕਿਉਂਕਿ ਬੱਚਿਆਂ ਨੇ ਵੀ ਟਿਫਨ ਲਿਜਾਣੇ ਹੁੰਦੇ ਆ। ਇਹ ਆਪਾਂ ਹਰੀਆਂ ਮਿਰਚਾਂ ਲਈਆਂ, ਪਹਿਲਾਂ ਆਪਾਂ ਇਹਨਾਂ ਨੂੰ ਰਗੜਾਂਗੇ ਹਰੀਆਂ ਮਿਰਚਾਂ ਨੂੰ। ਇਹ ਆਪਾਂ ਪਿਆਜ਼ ਦੇ ਹਿਸਾਬ ਨਾਲ ਲੈ ਸਕਦੇ ਹਾਂ ਹਰੀਆਂ ਮਿਰਚਾਂ ਵੀ, ਜੇ ਆਪਣੇ ਕੋਲੇ ਪਿਆਜ਼ ਜ਼ਿਆਦੇ ਆ ਤਾਂ ਵੱਧ ਵੀ ਲੈ ਸਕਦੇ ਹਾਂ, ਜੇ ਆਪਣੇ ਕੋਲੇ ਪਿਆਜ਼ ਥੋੜ੍ਹੇ ਜਿਹੇ, ਥੋੜ੍ਹੀ ਸਬਜ਼ੀ ਬਣਾਉਣੀ ਤਾਂ ਆਪਾਂ ਥੋੜ੍ਹੀਆਂ ਵੀ ਲੈ ਸਕਦੇ ਹਾਂ। ਬਾਕੀ ਸਿਰੇ ਜਿਹੜੀ ਮਿਰਚ ਆ ਉਹਦਾ ਕੌੜੀ ਦਾ ਹਿਸਾਬ ਹੁੰਦਾ ਵੀ ਮਿਰਚ ਜਿਹੜੀ ਕੌੜੀ ਉਹ ਜ਼ਿਆਦੇ ਆ ਕਿ ਘੱਟ ਕੌੜੀ ਆ। ਇਹ ਤਾਂ ਅੰਦਾਜ਼ੇ ਨਾਲ ਹੀ ਪਾਉਣੀਆਂ ਪੈਣਗੀਆਂ ਆਪਾਂ ਨੂੰ। ਅੱਧੀਆਂ ਮਿਰਚਾਂ ਤਾਂ ਵਿੱਚ ਆਪਣੀਆਂ ਲਾਲ ਹੋ ਗਈਆਂ ਪਈਆਂ ਪਈਆਂ। ਇਹ ਆਪਾਂ ਹਰੀਆਂ ਮਿਰਚਾਂ ਇਹਦੇ ਵਿੱਚ ਪਾ ਲਈਆਂ। ਹੁਣ ਇਹਦੇ ਵਿੱਚ ਆਪਾਂ ਨੂਣ ਤੇ ਹਲਦੀ ਆ ਉਹ ਪਾ ਕੇ ਪਹਿਲਾਂ ਇਹਨਾਂ ਨੂੰ ਰਗੜਾਂਗੇ। ਇਹ ਨੂਣ ਤੇ ਹਲਦੀ ਆਪਾਂ ਇਹਦੇ ਵਿੱਚ ਪਾ ਲਈ ਹੈ ਤੇ ਹੁਣ ਪਹਿਲਾਂ ਆਪਾਂ ਇਹਨਾਂ ਨੂੰ ਰਗੜਾਂਗੇ। ਇਹਨਾਂ ਨੂੰ ਰਗੜ ਕੇ ਫਿਰ ਬਾਅਦ ਵਿੱਚ ਆਪਾਂ ਇਹਦੇ ਵਿੱਚ ਜਿਹੜੇ ਉਹ ਪਿਆਜ਼ ਆ ਉਹ ਪਾਵਾਂਗੇ। ਇਹ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਉਹ ਚੰਗੀ ਤਰ੍ਹਾਂ ਰਗੜ ਲਈਆਂ, ਦੇਖੋ ਕੋਈ ਇਹਨਾਂ ਦਾ ਬੀ ਨਹੀਂ ਦਿਸਦਾ, ਕੋਈ ਕੁਛ ਨਹੀਂ ਦਿਸਦਾ ਹੈਗਾ। ਇਹ ਵੈਸੇ ਆਪਾਂ ਇਹਨੂੰ ਗ੍ਰਾਈਂਡਰ ਨਾਲ ਵੀ ਗ੍ਰਾਈਂਡ ਕਰ ਸਕਦੇ ਹਾਂ, ਮਿਕਸੀ ਦੇ ਵਿੱਚ ਵੀ ਕਰ ਸਕਦੇ ਹਾਂ, ਪਰ ਅਸੀਂ ਇਹ ਕੁੰਡਾ ਘੋਟਣਾ ਹੀ ਲਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਪਿਆਜ਼ ਆਪਣੇ ਕੋਲ ਚੀਰੇ ਹੋਏ ਆ, ਤਿੰਨ ਚਾਰ ਪਿਆਜ਼ ਆਪਾਂ ਚੀਰੇ ਆ, ਇਹ ਇਹਦੇ ਵਿੱਚ ਆਪਾਂ ਪਾ ਕੇ ਤੇ ਇਹਨਾਂ ਨੂੰ ਰਗੜਾਂਗੇ।
ਇਹ ਦੇਖੋ, ਆਪਾਂ ਜਿਹੜੇ ਪਿਆਜ਼ ਆ ਉਹ ਸਾਰੇ ਕੁੱਟ ਲਏ ਆ। ਜੇ ਅਦਰਕ ਆਪਣੇ ਕੋਲੇ ਹੋਵੇ, ਆਪਾਂ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਆ। ਉਹਦੇ ਨਾਲ ਜਿਹੜਾ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦਾ ਅਦਰਕ ਦੇ ਨਾਲ, ਪਰ ਆਪਣੇ ਕੋਲੇ ਅਦਰਕ ਹੁਣ ਹੈ ਨਹੀਂ। ਜਿਵੇਂ ਸਰਦੀਆਂ ਦੇ ਵਿੱਚ ਅੱਗੇ ਜਿਵੇਂ ਅਦਰਕ ਆਮ ਹੀ ਹੋ ਜਾਂਦਾ, ਉਦੋਂ ਆਪਾਂ ਹਰੇਕ ਸਬਜ਼ੀ ਦੇ ਵਿੱਚ ਅਦਰਕ ਪਾਉਂਦੇ ਆ। ਉਦੋਂ ਆਪਾਂ ਇਹਦੇ ਵਿੱਚ ਅਦਰਕ ਵੀ ਪਾ ਸਕਦੇ ਹਾਂ। ਅਦਰਕ ਦੇ ਨਾਲ ਆ ਜਿਹੜਾ ਇਹਦਾ ਸਵਾਦ ਆ ਉਹ ਬਹੁਤ ਵਧੀਆ ਆਉਂਦਾ। ਅੱਜ ਆਪਣੇ ਕੋਲੇ ਤਾਂ ਕੱਲੀਆਂ ਹਰੀਆਂ ਮਿਰਚਾਂ ਹੀ ਸੀ, ਇਸੇ ਲਈ ਆਪਾਂ ਹਰੀਆਂ ਮਿਰਚਾਂ ਹੀ ਰਗੜ ਕੇ ਤੇ ਇਹ ਸਬਜ਼ੀ ਬਣਾ ਲਈ ਆ। ਆਹ ਦੇਖੋ, ਆਪਾਂ ਗੈਸ ਆ ਜਿਹੜਾ ਉਹ ਜਗਾ ਲਿਆ। ਇਹ ਆਪਣੇ ਕੋਲ ਜਿਹੜਾ ਤੜਕਾ ਇਹ ਥੋੜ੍ਹਾ ਜਿਹਾ ਹੀ, ਆਪਾਂ ਇਸੇ ਲਈ ਇਹਦੇ ਵਿੱਚ ਹੀ ਬਣਾ ਲਾਂਗੇ, ਕਿਉਂਕਿ ਰਾਤ ਵਾਸਤੇ ਹੀ ਆਪਾਂ ਜਿਹੜੀ ਉਹ ਸਬਜ਼ੀ ਬਣਾਉਣੀ ਹੈ। ਸੁਬਾਹ ਫੇਰ ਕੁਛ ਹੋਰ ਬਣਾਉਣਾ ਪਊਗਾ ਆਪਾਂ ਨੂੰ। ਇਸੇ ਲਈ ਆਪਾਂ ਇਹ ਛੋਟਾ ਜਿਹਾ ਭਾਂਡਾ ਬਸ ਲਿਆ। ਇਹਦੇ ਵਿੱਚ ਚਾਹੇ ਘਿਓ ਪਾ ਲਓ, ਚਾਹੇ ਸਰ੍ਹੋਂ ਦਾ ਤੇਲ ਪਾ ਲਓ। ਅਸੀਂ ਤਾਂ ਜ਼ਿਆਦਾਤਰ ਹਰ ਇੱਕ ਸਬਜ਼ੀ ਨੂੰ ਜਿਹੜਾ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਂਦੇ ਹਾਂ। ਤੇਲ ਆ ਜਿਹੜਾ ਆਪਣਾ ਗਰਮ ਹੋ ਜਾਊਗਾ, ਫਿਰ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਇਹ ਕੁੰਡੇ ਘੋਟਣੇ ਵੀ ਇਹ ਜਿਹੜੇ ਪਹਿਲਾਂ ਆਪਾਂ ਬਹੁਤ ਜ਼ਿਆਦਾ ਵਰਤਦੇ ਸੀ, ਪਰ ਹੁਣ ਗ੍ਰਾਈਂਡਰ ਆ ਗਏ ਆ, ਮਿਕਸੀਆਂ ਆ ਗਈਆਂ, ਉਹਨਾਂ ਦੇ ਆਉਣ ਨਾਲ ਇਹਨਾਂ ਦੀ ਜਿਹੜੀ ਵਿਚਾਰਿਆਂ ਦੀ ਉਹ ਕਦਰ ਜਿਹੜੀ ਘੱਟ ਗਈ ਆ। ਕਾਫੀ ਟਾਈਮ ਸਾਡੇ ਵਿਆਹ ਤੋਂ ਪਹਿਲਾਂ ਦਾ ਇਹ ਸਾਡੇ ਘਰੇ ਆ। ਹੁਣ ਹੋਰ ਆਪਾਂ ਨਵਾਂ ਲੈ ਕੇ ਆਵਾਂਗੇ, ਜੇ ਪੱਥਰ ਦਾ ਮਿਲ ਗਿਆ ਤਾਂ ਪੱਥਰ ਦਾ ਹੀ ਲੈ ਕੇ ਆਵਾਂਗੇ, ਕਿਉਂਕਿ ਉਹ ਜਿਹੜੇ ਖਰਾਬ ਨਹੀਂ ਹੁੰਦੇ। ਹੁਣ ਮੀਂਹ ਦਾ ਮੌਸਮ ਕਰਕੇ ਨਾ ਤੇ ਇਹਨਾਂ ਨੂੰ ਬਹੁਤ ਜਿਵੇਂ ਉੱਲੀ ਜਿਹੀ ਲੱਗੀ ਪਈ ਸੀ। ਅੱਜ ਇਹ ਮਸਾਂ ਆਪਾਂ ਜਿਹੜਾ ਸਾਫ਼ ਕੀਤਾ ਕੁੰਡਾ ਘੋਟਣਾ। ਹੁਣ ਕਦੇ ਵਰਤਿਆ ਹੀ ਨਹੀਂ, ਬਹੁਤ ਘੱਟ ਵਰਤੋਂ ਵਿੱਚ ਲਿਆਈਦਾ ਇਹਨੂੰ। ਇਹ ਚੀਜ਼ਾਂ ਜਿਹੜੀਆਂ ਬਹੁਤ ਹੁਣ ਘਟਦੀਆਂ ਜਾਂਦੀਆਂ। ਇੱਧਰ ਤੇਲ ਆ ਜਿਹੜਾ ਆਪਣਾ ਉਹ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਹੁਣ ਬਸ ਆਪਾਂ ਇਹ ਜਿਹੜਾ ਤੜਕਾ ਰਗੜਿਆ ਹੁਣ ਇਹ ਪਾ ਦਾਂਗੇ। ਅਸੀਂ ਜਿਹੜੀ ਇਹ ਸਬਜ਼ੀ ਹੈ ਕਾਫੀ ਜ਼ਿਆਦਾ ਵੈਸੇ ਬਣਾ ਲਈਦੀ ਹੈ, ਸਰਦੀਆਂ ਵਿੱਚ ਜ਼ਿਆਦਾ ਬਣਾਈ ਦੀ, ਕਿਉਂਕਿ ਉਦੋਂ ਅਦਰਕ ਵੀ ਹੁੰਦਾ ਤੇ ਫਿਰ ਇਹਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਅੱਜ ਤਾਂ ਹੁਣ ਵੈਸੇ ਕਾਫੀ ਟਾਈਮ ਬਾਅਦ ਆ ਜਿਹੜੀ ਇਹ ਸਬਜ਼ੀ ਆਪਾਂ ਬਣਾ ਰਹੇ ਹਾਂ। ਆਹ ਦੇਖੋ ਜੀ, ਆਪਾਂ ਇਹ ਕੁੰਡੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਤੇ ਕੁੰਡਾ ਧੋ ਕੇ ਆਪਾਂ ਉਹ ਇਹਦੇ ਵਿੱਚ ਪਾ ਲਿਆ ਤੜਕੇ ਦੇ ਵਿੱਚ, ਕਿਉਂਕਿ ਥੋੜ੍ਹੇ ਜਿਹੇ ਪਾਣੀ ਦੇ ਨਾਲ ਆ ਜਿਹੜੇ ਆਪਣੇ ਪਿਆਜ਼ ਆ ਇਹ ਰਿੱਝ ਜਾਣਗੇ।
ਇਸ ਤਰ੍ਹਾਂ ਹੀ ਇਹਨੂੰ ਆਪਾਂ ਬਸ 10 ਕੁ ਮਿੰਟ ਲੱਗਦੇ ਆ। ਗੈਸ ਆ ਜਿਹੜਾ ਆਪਾਂ ਥੋੜ੍ਹਾ ਜਿਹਾ ਘੱਟ ਕੀਤਾ ਹੋਇਆ। ਇਸ ਤਰ੍ਹਾਂ ਹੀ ਇਹ ਸਬਜ਼ੀ ਆ ਜਿਹੜੀ ਤੇ ਉਹ ਬਣ ਕੇ ਤੇ ਤਿਆਰ ਹੋ ਜਾਂਦੀ ਆ। ਇਸ ਤੋਂ ਬਾਅਦ ਜਦੋਂ ਇਹ ਸਬਜ਼ੀ ਆਪਣੀ ਬਣ ਜਾਊਗੀ, ਫਿਰ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। ਇਹ ਦੁੱਧ ਵਾਲੀ ਸਬਜ਼ੀ ਬਣਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਮਾਲਵੇ ਦੇ ਵਿੱਚ ਜ਼ਿਆਦਾਤਰ ਆਮ ਹੀ ਇਹ ਸਬਜ਼ੀ ਹੈ ਜਿਹੜੀ ਬਣਾਈ ਜਾਂਦੀ ਆ। ਹਰੀਆਂ ਮਿਰਚਾਂ ਦੀ ਸਬਜ਼ੀ ਇਹਨੂੰ ਕਿਹਾ ਜਾਂਦਾ, ਅਦਰਕ ਕਹਿ ਲਓ, ਹਰੀਆਂ ਮਿਰਚਾਂ ਤਾਂ ਵਿੱਚ ਪੈਣੀਆਂ ਹੀ ਪੈਣੀਆਂ, ਕਿਉਂਕਿ ਅਦਰਕ ਤਾਂ ਆਪਣੇ ਕੋਲੇ ਜੇ ਹੈਗਾ ਤਾਂ ਆਪਾਂ ਅਦਰਕ ਪਾ ਸਕਦੇ ਹਾਂ, ਨਹੀਂ ਹੈਗਾ ਤਾਂ ਫਿਰ ਨਹੀਂ ਵੀ ਪਾ ਸਕਦੇ। ਹੁਣ ਅੱਜ ਆਪਣੇ ਕੋਲੇ ਹੈ ਨਹੀਂ ਸੀ, ਆਪਾਂ ਨਹੀਂ ਪਾਇਆ। ਇਹਨੂੰ ਹਰੀਆਂ ਮਿਰਚਾਂ ਦੀ ਸਬਜ਼ੀ ਕਿਹਾ ਜਾਂਦਾ। ਕਈ ਆ ਜਿਵੇਂ ਇਹਨੂੰ ਹਰੀਆਂ ਮਿਰਚਾਂ ਨੂੰ ਚੀਰ ਕੇ ਵੀ ਬਣਾਉਂਦੇ ਆ, ਪਰ ਚੀਰ ਕੇ ਜਿਹੜੀ ਉਹ ਉਨੀ ਵਧੀਆ ਸਬਜ਼ੀ ਇਹ ਨਹੀਂ ਬਣਦੀ ਗੀ। ਕਈ ਪਿਆਜ਼ ਵੀ ਚੀਰ ਲੈਂਦੇ ਆ, ਹਰੀਆਂ ਮਿਰਚਾਂ ਵੀ ਚੀਰ ਕੇ ਹੀ ਬਣਾ ਲੈਂਦੇ ਆ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਕੁੱਟ ਕੇ ਤੜਕੇ ਨੂੰ ਬਣਾਉਂਦੇ ਆ, ਚਾਹੇ ਗ੍ਰਾਈਂਡਰ ਨਾਲ ਕਰੋ ਚਾਹੇ ਕੁੰਡੇ ਘੋਟਣੇ ਨਾਲ, ਉਦੋਂ ਇਹ ਜਿਹੜੀ ਸਬਜ਼ੀ ਹੈ ਬਹੁਤ ਵਧੀਆ ਬਣਦੀ ਆ। ਮਿਰਚਾਂ ਦੇ ਸਾਰੇ ਬੀਜ ਜਿਹੜੇ ਉਹ ਵੀ ਵਿੱਚ ਰਲ ਜਾਂਦੇ, ਜਿਹੜੇ ਛਿਲਕੇ ਹੁੰਦੇ ਆ ਉਹ ਵੀ ਵਿੱਚ ਐਂ ਰਲ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਹੈਗਾ। ਜੇ ਆਪਾਂ ਚੀਰ ਕੇ ਬਣਾਉਂਦੇ ਹਾਂ ਫਿਰ ਉਵੇਂ ਉਹ ਫਾੜੀਆਂ ਜਿਹੀਆਂ ਮਿਰਚਾਂ ਦੀਆਂ ਪਈਆਂ ਰਹਿੰਦੀਆਂ, ਉਹ ਕਈ ਵਾਰੀ ਉਵੇਂ ਮਿਰਚ ਜਿਹੜੀ ਆਪਣੇ ਮੂੰਹ ਦੇ ਵਿੱਚ ਆ ਜਾਂਦੀ ਅਤੇ ਬਹੁਤ ਜ਼ਿਆਦਾ ਵੀ ਕੌੜੀ ਹੁੰਦੀ ਆ ਹਰੀ ਮਿਰਚ। ਇਸ ਤਰ੍ਹਾਂ ਬਿਲਕੁਲ ਵੀ ਇਹਦਾ ਪਤਾ ਨਹੀਂ ਲੱਗਦਾ ਗਾ। ਹੁਣ ਜਦੋਂ ਆਪਾਂ ਧਾਰ ਚੋ ਲਾਂਗੇ ਤੇ ਇਹਦੇ ਵਿੱਚ ਆਪਾਂ ਤਾਜ਼ਾ ਜਿਹੜਾ ਦੁੱਧ ਆ ਉਹ ਪਾਵਾਂਗੇ, ਜਿੰਨਾ ਬਸ ਆਪਾਂ ਨੂੰ ਲੋੜ ਹੋਊਗੀ ਉਨਾ ਕੁ ਦੁੱਧ ਆਪਾਂ ਇਹਦੇ ਵਿੱਚ ਪਾ ਲਾਂਗੇ। ਦੁੱਧ ਪਾ ਕੇ ਤੇ ਜਿਹੜੀ ਸਬਜ਼ੀ ਆ ਇਹ ਬਹੁਤ ਵਧੀਆ ਬਣ ਜਾਂਦੀ ਆ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਜਿਹੜੀ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ ਆ। ਇਹਨੂੰ ਬਸ 10 ਮਿੰਟ ਮਸਾਂ ਲੱਗਦੇ ਆ ਸਬਜ਼ੀ ਨੂੰ। ਸਾਰਿਆਂ ਤੋਂ ਜਿਹੜੀ ਸੌਖੀ ਸਬਜ਼ੀ ਇਹ, ਸਸਤੀ ਵੀ ਆ ਅਤੇ ਸੌਖੀ ਵੀ ਆ ਅਤੇ ਟਾਈਮ ਵੀ ਘੱਟ ਲੈਂਦੀ ਆ ਇਹ ਸਬਜ਼ੀ। ਇਹਨੂੰ ਕਿਉਂਕਿ ਨਾ ਜ਼ਿਆਦਾ ਚੀਰਨ 'ਤੇ ਟਾਈਮ ਲੱਗੇ, ਨਾ ਇਹਨੂੰ ਜ਼ਿਆਦਾ ਬਣਾਉਣ 'ਤੇ ਟਾਈਮ ਲੱਗੇ। ਅਤੇ ਬਸ ਇਹਨੇ ਹੁਣ ਇੰਨੇ 'ਚ ਹੀ ਥੋੜ੍ਹਾ ਜਿਹਾ ਪਾਣੀ ਆਪਾਂ ਜਿਹੜਾ ਕੁੰਡਾ ਧੋ ਕੇ ਪਾਇਆ ਸੀਗਾ, ਇੰਨੇ ਪਾਣੀ ਦੇ ਵਿੱਚ ਹੀ, ਥੋੜ੍ਹੇ ਜਿਹੇ ਪਾਣੀ ਦੇ ਵਿੱਚ ਹੀ ਤੇ ਇਹਨੇ ਸਬਜ਼ੀ ਨੇ ਆਪਣੀ ਨੇ ਤੜਕੇ ਨੇ ਜਿਹੜੇ ਉਹ ਰਿੱਝ ਜਾਣਾ ਬਸ। ਫਿਰ ਇਹਦੇ ਵਿੱਚ ਆਪਾਂ ਦੁੱਧ ਪਾ ਲਾਂਗੇ, ਹੁਣ ਧਾਰ ਚੋ ਕੇ ਤਾਜ਼ਾ ਦੁੱਧ ਪਾਵਾਂਗੇ। ਜੋ ਦੁੱਧ ਪਾ ਲਿਆ ਆਪਾਂ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿਵੇਂ ਦੀ ਲੱਗਦੀ ਹੈ ਸਬਜ਼ੀ। ਹਾਂਜੀ, ਆਹ ਦੇਖੋ ਜਿਹੜੀ ਆਪਾਂ ਸਬਜ਼ੀ ਬਣਾਈ ਸੀ, ਇਹਦੇ ਵਿੱਚੋਂ ਪਾਣੀ ਆ ਜਿਹੜਾ ਬਿਲਕੁਲ ਐਨ ਸੁੱਕ ਗਿਆ। ਥੋੜ੍ਹਾ ਜਿਹਾ ਹੀ ਆਪਾਂ ਪਾਣੀ ਸਿਰਫ ਇਹਦੇ ਵਿੱਚ ਪਾਇਆ ਸੀ ਵੀ ਜਿੰਨੇ ਨਾਲ ਆਪਣੇ ਪਿਆਜ਼ ਆ ਜਿਹੜੇ ਉਹ ਭੁੱਜ ਜਾਣ, ਤੇ ਉਹ ਪਾਣੀ ਆ ਜਿਹੜਾ ਉਹ ਸਾਰਾ ਸੁੱਕ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। ਇਹ ਆਪਣੇ ਕੋਲੇ ਕੱਚਾ ਦੁੱਧ ਆ, ਧਾਰ ਚੋ ਲਈ ਆ ਆਪਾਂ, ਕੱਚਾ ਦੁੱਧ ਆ ਇਹ ਆਪਣੇ ਕੋਲੇ।
ਇਹ ਦੁੱਧ ਆਪਾਂ ਜਿੰਨਾ ਕੁ ਆਪਾਂ ਨੂੰ ਲੱਗਦਾ ਵੀ ਪਊਗਾ, ਓਨਾ ਕੁ ਦੁੱਧ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਬੱਚੇ ਜਿਹੜੇ ਆਪਣੇ ਉਹ ਇਹ ਸਬਜ਼ੀ ਘੱਟ ਹੀ ਖਾਂਦੇ ਆ। ਬੱਚਿਆਂ ਨੂੰ ਬਣਾਤੀ ਹੈ ਚਟਨੀ ਮੰਮੀ ਨੇ, ਚਿੱਬੜਾਂ ਦੀ ਚਟਨੀ ਬਣਾਤੀ ਆ, ਬੱਚੇ ਉਹਦੇ ਨਾਲ ਖਾ ਲੈਣਗੇ। ਸੁਬਾਹ ਫਿਰ ਆਪਾਂ ਇਹਨਾਂ ਦੇ ਟਿਫਨ ਕਿਉਂਕਿ ਲਿਜਾਣੇ ਹੁੰਦੇ, ਸਬਜ਼ੀ ਲੈ ਕੇ ਜਾਂਦੇ ਆ ਇਹ ਟਿਫਨ ਦੇ ਵਿੱਚ, ਉਦੋਂ ਫਿਰ ਆਪਾਂ ਬਣਾ ਲਾਂਗੇ, ਚਾਹੇ ਕੜ੍ਹੀ ਬਣਾ ਲਾਂਗੇ, ਕੜ੍ਹੀ ਬਣੂਗੀ, ਚਾਹੇ ਕੋਈ ਸੁੱਕੇ ਆਲੂ ਭਾਵੇਂ ਬਣ ਜਾਣ, ਚਾਹੇ ਕੜ੍ਹੀ ਬਣ ਜੇ। ਜਦੋਂ ਤਾਂ ਸਬਜ਼ੀ ਘਰੇ ਪਈ ਹੁੰਦੀ, ਉਦੋਂ ਤਾਂ ਆਪਾਂ ਸਬਜ਼ੀ ਚੱਕਦੇ ਹਾਂ ਅਤੇ ਬਣਾ ਲੈਂਦੇ ਹਾਂ, ਪਰ ਜਦੋਂ ਕੋਈ ਸਬਜ਼ੀ ਘਰੇ ਨਹੀਂ ਹੁੰਦੀ ਗੀ, ਉਦੋਂ ਜਿਹੜੀ ਬਹੁਤ ਜ਼ਿਆਦਾ ਇਹ ਵੱਡੀ ਟੈਨਸ਼ਨ, ਸਾਰਿਆਂ ਤੋਂ ਵੱਡੀ ਟੈਨਸ਼ਨ ਆ ਜਿਹੜੀ, ਉਹ ਆਪਾਂ ਨੂੰ ਸਬਜ਼ੀ ਦੀ ਰਹਿੰਦੀ ਆ। ਕਿਉਂਕਿ ਰੋਟੀ ਤਾਂ ਆਪਾਂ ਆਟਾ ਗੁੰਨਿਆ ਤੇ ਰੋਟੀ ਪਕਾ ਲਈ, ਸਬਜ਼ੀ ਤਾਂ ਹੁਣ ਆਪਣੇ ਜੇ ਕੋਈ ਘਰੇ ਹੈਗੀ ਹੈ ਫਿਰ ਆਪਾਂ ਉਹੀ ਸਬਜ਼ੀ ਬਣਾ ਸਕਦੇ ਹਾਂ। ਰੋਜ਼-ਰੋਜ਼ ਜਿਹੜੀਆਂ ਉਹ ਦਾਲਾਂ ਵੀ ਨਹੀਂ ਖਾਧੀਆਂ ਜਾਂਦੀਆਂ। ਹੁਣ ਪਹਿਲਾਂ ਇੱਕ ਦਿਨ ਧੋਵੀਂ ਮੂੰਗੀ ਬਣਾਈ, ਫਿਰ ਵਿੱਚੋਂ ਇੱਕ ਦੋ ਦਿਨ ਹੋਰ ਸਬਜ਼ੀਆਂ ਬਣਾਈਆਂ, ਫਿਰ ਸਾਬਤੀ ਮੂੰਗੀ ਵੀ ਆਪਾਂ ਬਣਾ ਕੇ ਖਾ ਲਈ ਆ। ਕਾਲੇ ਛੋਲੇ ਆਪਣੇ ਘਰੇ ਸੀਗੇ, ਆਪਾਂ ਰਾਤ ਉਹ ਵੀ ਬਣਾ ਕੇ ਤੇ ਸਬਜ਼ੀ ਕਾਲੇ ਛੋਲਿਆਂ ਦੀ ਬਣਾਈ ਸੀ ਰਾਤ, ਉਹ ਵੀ ਖਾ ਲਈ ਆ। ਤੇ ਅੱਜ ਇਸੇ ਲਈ ਆਪਾਂ ਫਿਰ ਇਹ ਬਣਾਈ। ਅੱਜ ਕੋਈ ਸਬਜ਼ੀ ਨਹੀਂ ਸੀ, ਨਾ ਕੋਈ ਕੱਦੂ, ਨਾ ਕੋਈ ਤੋਰੀਆਂ। ਤੇ ਆਹ ਦੇਖੋ, ਇਹ ਸਬਜ਼ੀ ਇਸ ਤਰ੍ਹਾਂ ਜਿਹੜੀ ਹੈ ਬਣ ਕੇ ਤੇ ਇਹ ਬਹੁਤ ਇਹਦਾ ਜਿਹੜਾ ਸਵਾਦ ਆ ਉਹ ਵੱਖਰਾ ਜਿਹਾ ਸਵਾਦ ਹੁੰਦਾ, ਇਹ ਬਹੁਤ ਜ਼ਿਆਦਾ ਸਵਾਦ ਬਣਦੀ ਹੈ ਸਬਜ਼ੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੇ ਨਹੀਂ ਬਣਾਈ ਤਾਂ ਇਹ ਸਬਜ਼ੀ ਕਦੇ, ਬਹੁਤ ਵਧੀਆ ਬਣਦੀ ਆ ਇਹ ਸਬਜ਼ੀ। ਇਹਦੇ ਵਿੱਚ ਆਪਾਂ ਦੁੱਧ ਪਾ ਲਿਆ, ਇਹਨੂੰ ਥੋੜ੍ਹਾ ਜਿਹਾ ਉਬਾਲਾ ਆਉਣ ਦੇਵਾਂਗੇ ਆਪਾਂ ਦੁੱਧ ਨੂੰ। ਜਦੋਂ ਉਬਾਲਾ ਆ ਗਿਆ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਗੈਸ ਨੂੰ ਜਿਹੜਾ ਉਹ ਬੰਦ ਕਰ ਦਾਂਗੇ। ਆ ਦੇਖੋ, ਬਸ ਜਦੋਂ ਹੁਣ ਇਹਨੂੰ ਉਬਾਲਾ ਆ ਜਾਊਗਾ, ਆਪਣਾ ਗੈਸ ਜਿਹੜਾ ਉਹ ਚੱਲੀ ਜਾਂਦਾ ਤੇ ਦੁੱਧ ਇਹਦੇ ਵਿੱਚ ਆਪਾਂ ਪਾਤਾ, ਜਦੋਂ ਉਬਾਲਾ ਆ ਜਾਊਗਾ ਉਦੋਂ ਇਹਨੂੰ ਆਪਾਂ ਬੰਦ ਕਰ ਦਾਂਗੇ। ਤੇ ਸਾਡੇ ਚੈਨਲ ਤੇ ਜਿਹੜੇ ਵੀ ਭੈਣ ਭਰਾ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕਰਿਆ ਕਰੋ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।